ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੇਂ ਵੀਡੀਓ 'ਚ। ਤੇ ਕਿਵੇਂ ਹੋ ਸਾਰੇ? ਸਾਰੇ ਵਧੀਆ ਹੋਣਾ? ਤੇ ਮੈਨੂੰ ਵੀ ਕਮੈਂਟ ਕਰਕੇ ਦੱਸ ਦਿਓ ਤੁਸੀਂ ਸਭ ਠੀਕ ਠਾਕ ਹੋਣਾ। ਤੇ ਮੈਂ ਥੋੜ੍ਹਾ ਜਿਹਾ ਬਾਹਰ ਆਇਆ ਸੀਗਾ, ਆਊਟ ਆਫ ਸਿਟੀ, ਤੇ ਮੈਂ ਹੁਣ ਇੱਥੇ ਹੈਗਾ ਬੰਬਈ 'ਚ, ਨਵੀਂ ਬੰਬਈ ਮਹਾਰਾਸ਼ਟਰ ਦੇ ਅੰਦਰ, ਤੇ ਇੱਥੇ ਮੈਂ ਜੋਬ ਵੀ ਕਰਦਾ ਹੈਗਾ। ਤੇ ਹੁਣ ਤੁਹਾਨੂੰ Vlog ਜਿਹੜੇ ਦੇਖਣ ਨੂੰ ਮਿਲਣਗੇ ਉਹ ਥੋੜ੍ਹੇ ਅੱਛੇ ਹੀ Vlog ਹੋਣਗੇ, ਪਰ ਫੈਮਿਲੀ ਦੇ ਨਾਲ ਨਹੀਂ ਵੀ ਹੋਣਗੇ Vlog, ਮੇਰਾ ਸਿੰਗਲ ਦੇ ਇਕੱਲੇ ਦੇ Vlog ਹੋਣਗੇ। ਪਰ ਤੁਸੀਂ ਉਹਨਾਂ ਪਿਆਰ ਦੇਣਾ ਹੈਗਾ ਜਿੰਨੇ ਤੁਸੀਂ ਪਹਿਲੇ ਵਲੋਗਾਂ ਨੂੰ ਪਿਆਰ ਦਿੱਤਾ ਹੈਗਾ, ਠੀਕ ਹੈ। ਤੇ ਅੱਜ ਦਾ Vlog ਬੜਾ ਅਮੇਜ਼ਿੰਗਦਾਰ ਹੈਗਾ ਨਾ, ਅੱਜ ਦੀ ਵੀਡੀਓ ਜਿਹੜੀ ਹੈਗੀ ਹੈ ਬਹੁਤ ਅਮੇਜ਼ਿੰਗਦਾਰ ਹੈਗੀ ਹੈ। ਆਹ ਜਿਹੜੀ ਸਾਡੀ ਦਾੜ੍ਹੀ ਹੈਗੀ ਹੈ ਨਾ ਵੱਡੀ ਵੱਡੀ, ਅੱਜ ਆਪਾਂ ਇਹਨੂੰ ਇੱਕ ਨੰਬਰ ਮਸ਼ੀਨ ਲਗਾਵਾਂਗੇ, ਠੀਕ ਹੈ। ਯਾਨੀ ਕਿ ਇਹਦੀ ਸੈਟਿੰਗ ਕਰਾਂਗੇ ਆਪਾਂ, ਕਾਫੀ ਵੱਡੀ ਵੱਡੀ ਹੋ ਗਈ ਆ, ਆਹ ਦੇਖ ਸਕਦੇ ਹੋ ਤੁਸੀਂ। ਤੇ ਇੱਕ ਨੰਬਰ ਮਸ਼ੀਨ ਲਾਉਂਦੇ ਹਾਂ ਇਹਨੂੰ ਤੇ ਫਿਰ ਦੇਖਣੇ ਆ ਕਿ ਸਾਡਾ ਰਿਜ਼ਲਟ ਕਿੱਦਾਂ ਦਾ ਨਿਕਲੂਗਾ, ਠੀਕ ਹੈ। ਮਸ਼ੀਨ ਜਿਹੜੀ ਹੈਗੀ ਹੈ ਚਾਰਜਰ ਵਾਲੀ ਹੈਗੀ ਹੈ, ਸੈੱਲ ਮੈਂ ਲਗਾਤਾ ਚਾਰਜਿੰਗ 'ਤੇ, ਤੇ ਮਸ਼ੀਨ ਆ ਪਈ ਹੈ ਮੇਰੇ ਕੋਲ। ਪਹਿਲੇ ਆਪਾਂ ਇੱਕ ਕੱਟ ਵੀ ਬਣਾਉਣਾ ਹੈਗਾ, ਜਿਹਨੂੰ ਖੱਤ ਬੋਲਦੇ ਹੈਗੇ ਆ ਪੰਜਾਬੀ 'ਚ, ਹੈ ਨਾ, ਪਤਾ ਹੋਣਾ ਮੁੰਡਿਆਂ ਨੂੰ ਕਾਫੀ ਨੂੰ, ਜਿਹੜਾ ਇੰਝ ਰੱਖਿਆ ਜਾਂਦਾ ਤੇ ਇੰਝ ਰੱਖਿਆ ਜਾਂਦਾ ਔਰ ਥੱਲੋਂ ਦੀ ਇੰਝ ਕੱਟ ਰੱਖਿਆ ਜਾਂਦਾ ਨਾ, ਉਹਦੇ ਨਾਲ ਕਾਫੀ ਜਿਹੜੀ ਲੁੱਕ ਹੈਗੀ ਹੈ ਸਾਡੀ ਬੋਡੀ ਮਤਲਬ ਕਿ ਚੰਗੀ ਲੱਗਦੀ ਹੈਗੀ ਹੈ ਨਾ, ਸ਼ੇਵਿੰਗ ਜਿਹੜੀ ਸਾਡੀ ਸੈੱਟ ਬਹਿੰਦੀ ਹੈ। ਤੇ ਪਹਿਲੇ ਆਪਾਂ ਉਹ ਕੱਟ ਮਾਰ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਮਸ਼ੀਨ ਨਾਲ ਆਪਾਂ ਇੱਕ ਨੰਬਰ ਬਲੇਡ ਜਿਹੜਾ ਲਗਾ ਕੇ ਦਾੜ੍ਹੀ ਦਾ ਆਪਣਾ ਮਸ਼ੀਨ ਲਗਾ ਕੇ ਫਿਰ ਦੇਖਣੇ ਆ ਕਿ ਸਾਡੀ ਦਾੜ੍ਹੀ ਇੱਕ ਨੰਬਰ 'ਤੇ ਘੈਂਟ ਲੱਗਦੀ ਹੈ ਕਿ ਨਹੀਂ ਲੱਗਦੀ, ਠੀਕ ਹੈ। ਵੀਡੀਓ ਬੜੀ ਮਜ਼ੇਦਾਰ ਹੋਣੇ ਵਾਲੀ ਹੈ, ਲਾਸਟ ਤੱਕ ਬਣ ਰਹੇ ਹੋ। ਚਲੋ ਪਹਿਲੇ ਕੱਟ ਮਾਰ ਲੈਂਦੇ ਹਾਂ ਇੱਥੇ ਇੱਥੇ ਹੈ ਨਾ ਸਾਈਡਾਂ 'ਚ, ਤੇ ਫਿਰ ਸੈਟਿੰਗ ਕਰਨੇ ਦਾੜ੍ਹੀ ਦੀ, ਠੀਕ ਹੈ। ਆ ਚੁੱਕੇ ਹਾਂ ਆਪਣੇ ਬਾਥਰੂਮ 'ਚ ਤੇ ਮੈਂ ਲੈ ਲਈ ਹੈਗੀ ਹੈ ਸੇਫਟੀ। ਸੇਫਟੀ 'ਚ ਪਾਤਾ ਮੈਂ ਬਲੇਡ, ਕਿਉਂਕਿ ਬਲੇਡ ਨਾਲ ਪਹਿਲੇ ਮੈਂ ਕੱਟ ਕੁੱਟ ਲਾਵਾਂਗਾ ਸੇਫਟੀ ਦੇ ਨਾਲ, ਫਿਰ ਉਸ ਤੋਂ ਬਾਅਦ ਮਸ਼ੀਨ ਲਗਾਊਂਗਾ, ਠੀਕ ਹੈ। ਬਸ ਵੀਡੀਓ ਤੱਕ ਪੂਰਾ ਐਂਡ ਤੱਕ ਬਣੇ ਰਹੋ ਵੀਡੀਓ ਦੇ ਨਾਲ, ਠੀਕ ਹੈ। ਚਲੋ ਫਟਾਫਟ ਕੱਟ ਲਾ ਲੈਣੇ ਹਾਂ, ਕਿਉਂਕਿ ਮਸ਼ੀਨ ਚਾਰਜਿੰਗ ਲਗਾਈ ਹੈ, ਉਹ ਵੀ ਚਾਰਜ ਹੋ ਜਾਣੀ ਹੈ। ਫਟਾਫਟ ਦਾੜ੍ਹੀ ਕਰ ਦਿੰਦੇ ਹਾਂ, ਠੀਕ ਹੈ।
ਹਾਂਜੀ, ਆਪਾਂ ਬਲੇਡ ਨਾਲ ਜਿਹੜਾ ਸ਼ੇਵਟੀ ਨਾਲ ਆਪਾਂ ਸੈਟਿੰਗ ਕਰ ਲਈ ਆਪਣੀ ਦਾੜੀ ਦੀ। ਆਹ ਦੇਖ ਸਕਦੇ ਹੋ ਤੁਸੀਂ, ਇੱਧਰੋਂ ਵੀ ਸੈਟਿੰਗ ਕਰਤੀ ਆਪਾਂ। ਹੁਣ ਆਪਾਂ ਲਾਣੀ ਹੈਗੀ ਆ ਮਸ਼ੀਨ, ਠੀਕ ਹੈ। ਮਸ਼ੀਨ ਲਗਾਉਣੀ ਹੈ ਤੇ ਕਿੰਨੇ ਨੰਬਰ ਸੈੱਟ ਪੈਂਦੀ ਉਹ ਵੀ ਆਪਾਂ ਦੇਖਾਂਗੇ। ਤੇ ਬਸ ਥੋੜ੍ਹਾ ਵੇਟ ਕਰੋ, ਵੀਡੀਓ ਦੇ ਨਾਲ ਬਣੇ ਰਹੋ। ਮਸ਼ੀਨ ਲਗਾ ਕੇ ਦੇਖਣੇ ਸਾਡੀ ਦਾੜੀ ਕਿੰਨੀ ਸੈੱਟ ਪੈਂਦੀ ਹੈ, ਠੀਕ ਹੈ। ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਪਸੰਦ ਆਏ ਤਾਂ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਠੀਕ ਹੈ। ਵਧੀਆ ਲੱਗਦੀ ਵੀ ਵੈਸੇ ਦਾੜੀ, ਪਰ ਆਪਾਂ ਥੋੜ੍ਹੀ ਇਹਨੂੰ ਘੱਟ ਕਰਾਂਗੇ, ਠੀਕ ਹੈ। ਤੇ ਹਾਂਜੀ, ਆ ਚੁੱਕੇ ਹਾਂ ਆਪਣੇ ਵਾਪਸ ਵੀਡੀਓ ਦੇ ਨਾਲ। ਤੇ ਆਹ ਮਸ਼ੀਨ ਮੈਂ ਲੈ ਲਈ ਹੈ। ਆਹ ਨੰਬਰ ਲਗਾਇਆ ਹੈਗਾ ਜੀ ਮੈਂ ਦੋ ਨੰਬਰ, ਬਟ ਮੈਂ ਇੱਕ ਨੰਬਰ ਕਰਨੀ ਹੈਗੀ ਹੈ, ਪਰ ਮੈਂ ਦੋ ਨੰਬਰ ਲਗਾਇਆ। ਦੋ ਨੰਬਰ 'ਤੇ ਆਪਾਂ ਦੇਖਾਂਗੇ ਕਿੰਨੀ ਕੁ ਸਾਡੀ ਆਪਣਾ ਦਾੜੀ ਛੋਟੀ ਹੁੰਦੀ ਹੈ ਅਤੇ ਕਿੰਨੀ ਰਹਿੰਦੀ ਹੈ, ਠੀਕ ਹੈ। ਦਾੜੀ ਤਾਂ ਕਾਫੀ ਵੱਡੀ ਹੈਗੀ ਆ, ਪਰ ਚਲੋ ਦੇਖਣੇ ਆ ਨਾ ਕੀ ਬਣਦਾ ਹੈਗਾ। ਚਲੋ ਸਟਾਰਟ ਕਰਨੇ ਆ, ਠੀਕ ਹੈ। ਵੀਡੀਓ ਦੇ ਨਾਲ ਬਣੇ ਰਹੋ ਤੁਸੀਂ। ਤੁਸੀਂ ਵੀ ਦੇਖਣਾ ਕਰ ਦੋ ਨੰਬਰ 'ਤੇ ਸਾਡੀ ਦਾੜੀ ਕਿੰਨੀ ਕੁ ਸੈੱਟ ਰਹਿੰਦੀ ਹੈਗੀ, ਠੀਕ ਹੈ। ਠੀਕ ਹੈ। ਹਾਂਜੀ, ਹੁਣ ਦੱਸੋ ਜੀ ਕਿਵੇਂ ਲੱਗਦੀ ਵੀ ਹੈ ਛੋਟੀ ਛੋਟੀ ਦਾੜੀ? ਆ ਵਧੀਆ ਹੈਗਾ ਨਾ? ਆਹ ਦੋ ਨੰਬਰ ਕੀਤੀ ਹੈ ਜੀ ਮੈਂ, ਹੁਣ ਥੋੜ੍ਹੀ ਠੀਕ ਲੱਗੀ ਕਰਦੀ ਲੋਕਾਂ ਨੂੰ ਪਹਿਲੇ ਨਾਲੋਂ। ਅਤੇ ਇਹ ਮੇਰੀ ਆਪਣੀ ਮਸ਼ੀਨ ਹੈਗੀ ਹੈ ਜੀ ਸਾਢੇ ਚਾਰ ਸੌ ਦੀ। ਪਹਿਲੇ ਕਾਫੀ ਵੱਡੀ ਵੱਡੀ ਦਾੜੀ ਸੀਗੀ ਅਤੇ ਮੈਂ ਤੁਹਾਡੇ ਸਾਹਮਣੇ ਹੀ ਪਹਿਲੇ ਮੈਂ ਕੱਟ ਮਾਰਿਆ ਹੈਗਾ, ਫਿਰ ਆਪਣੀ ਦਾੜੀ ਨੂੰ ਇੱਕ ਦੋ ਨੰਬਰ 'ਤੇ ਲਾਈ ਹੈਗੀ ਮੈਂ। ਇਹ ਦੋ ਨੰਬਰ ਦੀ ਦਾੜੀ ਹੈ ਮੇਰੀ ਛੋਟੀ ਛੋਟੀ, ਕਿਉਂਕਿ ਮੈਂ ਜੋਬ ਕਰਦਾ ਨਾ ਕਿਤੇ, ਉੱਥੇ ਜ਼ਿਆਦਾ ਵੱਡੀ ਦਾੜੀ ਰੱਖਣ ਨਹੀਂ ਦਿੰਦੇ ਵਾ। ਤਾਂ ਆਹ ਦੋ ਨੰਬਰ ਦੀ ਹੈਗੀ ਆ, ਵਧੀਆ ਹੈਗੀ ਆ।
ਤੇ ਅੱਜ ਤਾਈਂ ਫਿਰ ਇੰਨੀ ਵੀਡੀਓ। ਜੇ ਤੁਹਾਡੇ ਕੋਲ ਵੀ ਮਸ਼ੀਨ ਹੈਗੀ ਹੈ, ਤੁਸੀਂ ਘਰ ਬੈਠੇ ਆਪਣਾ ਦਾੜੀ ਦੀ ਸੈਟਿੰਗ ਕਰ ਸਕਦੇ ਹੋ, ਛੋਟੀ ਛੋਟੀ ਦਾੜੀ ਰੱਖ ਸਕਦੇ ਹੋ, ਵੱਡੀ ਰੱਖਣੀ ਹੈ ਤਾਂ ਵੱਡੀ ਵੀ ਰੱਖ ਸਕਦੇ ਹੋ, ਚਾਰ ਨੰਬਰ ਤੇ ਵੀ ਰੱਖ ਸਕਦੇ ਹੋ, ਦੋ ਨੰਬਰ ਤੇ ਵੀ ਰੱਖ ਸਕਦੇ ਹੋ, ਠੀਕ ਹੈ। ਅੱਜ ਦਾ ਇੰਨਾ ਹੀ ਵੀਡੀਓ। ਇਹ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ ਦੋਸਤੋ। ਬਸ ਮੈਂ ਇੰਨੀ ਕਰਨੀ ਹੈਗੀ, ਫਿਰ ਮੈਂ ਨਹਾ ਧੋ ਕੇ ਫ੍ਰੀ ਹੋ ਜਾਣਾ, ਠੀਕ ਹੈ। ਤੇ ਤੁਸੀਂ ਵੀ ਮਸ਼ੀਨ ਮੰਗਾ ਸਕਦੇ ਹੋ। ਇਹ ਮਸ਼ੀਨ ਪਈ ਹੈ ਮੈਨੂੰ ਚਾਰ ਸੌ ਰੁਪਏ ਦੀ, ਠੀਕ ਹੈ। ਬਾਕੀ ਸੇਫਟੀ ਬਲੇਡ ਉਹ ਦਸ ਵੀਹ ਰੁਪਏ ਦਾ ਮਿਲ ਜਾਂਦਾ ਤੁਹਾਨੂੰ। ਤਾਂ ਆਪਣੇ ਘਰ ਬੈਠੇ ਵੀ ਤੁਸੀਂ ਸ਼ੇਵਿੰਗ ਕਰ ਸਕਦੇ ਹੋ, ਕਟਿੰਗ ਕਰ ਸਕਦੇ ਹੋ ਇੱਕ ਦੂਸਰੇ ਦੀ, ਠੀਕ ਹੈ। ਅੱਜ ਦਾ ਇੰਨਾ। ਵੀਡੀਓ ਪਸੰਦ ਆਏ ਤਾਂ ਲਾਈਕ, ਕਮੈਂਟ ਐਂਡ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। Okay, love you.